Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਗਰਮੀ ਦੀਆਂ ਛੁੱਟੀਆਂ ਦੇ ਹੋਮਵਰਕ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਕਲਾਸ 6ਵੀਂ ਤੋਂ 8ਵੀਂ ਤੱਕ ਜੋ ਕਿ ਆਪਣਾ subject ਹੈ, ਉਹ ਪੰਜਾਬੀ ਦਾ ਰਹਿਣ ਵਾਲਾ ਹੈ। ਤਾਂ ਇਹ ਜੋ mission samrath ਦੇ ਅਨੁਸਾਰ ਜੋ ਕਿ ਗਰਮੀ ਦੀਆਂ ਛੁੱਟੀਆਂ ਦਾ ਕੰਮ ਅਪਲੋਡ ਕੀਤਾ ਗਿਆ ਹੈ, ਤਾਂ ਅੱਜ ਆਪਾਂ ਇਸ ਤੇ ਡਿਸਕਸ਼ਨ ਕਰਾਂਗੇ ਆਪਣੀ ਅੱਜ ਦੀ ਵੀਡੀਓ ਬਾਰੇ, ਜੋ ਕਿ ਤੁਹਾਡਾ ਹੋਮਵਰਕ ਹੈ, holiday homework. ਤਾਂ ਇਸ ਦੇ ਨਾਲ ਹੀ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਜੋ ਕਿ ਆਉਣ ਵਾਲੇ ਜੋ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤੇ ਅਗਰ ਮੇਰਾ ਕੰਟੈਂਟ ਤੇ ਵੀਡੀਓ ਪਸੰਦ ਆ ਰਹੇ ਹਨ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਕਲਾਸ 6 ਤੋਂ 8th, ਜੋ ਕਿ ਪੰਜਾਬੀ ਦਾ ਹੋਮਵਰਕ ਹੈ ਛੁੱਟੀਆਂ ਦਾ। ਤਾਂ ਜੋ ਤੁਹਾਡਾ mission samrath ਦੀ ਅਨੁਸਾਰ ਜੋ ਵਰਕਸ਼ੀਟਸ ਨੇ, ਉਹਨਾਂ ਤੇ ਆਪਾਂ ਡਿਸਕਸ ਕਰਾਂਗੇ। ਜਿਵੇਂ ਕਿ ਨੰਬਰ 1 ਤੇ ਆ, mission samrath ਦੀ ਅਭਿਆਸ ਪੁਸਤਕ ਵਿੱਚੋਂ ਪੰਨਾ ਨੰਬਰ 1 ਤੋਂ 4 ਪਰਿਵਾਰ ਦੇ ਕਿਸੇ ਮੈਂਬਰ ਨੂੰ ਪੜ੍ਹ ਕੇ ਸੁਣਾਓ। ਤਾਂ ਜੋ ਕਿ ਤੁਹਾਡੀ ਅਭਿਆਸ ਪੁਸਤਕ ਹੈ, ਜੋ ਕਿ mission samrath ਦੇ ਅਨੁਸਾਰ ਹੈਗੀ, ਉਸ ਵਿੱਚ ਜੋ ਕਿ ਪੰਨਾ ਨੰਬਰ 1 ਤੋਂ 4 ਆ, ਉਸ ਨੂੰ ਤੁਸੀਂ ਕੀ ਆ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਪੜ੍ਹ ਕੇ ਸੁਣਾਉਣਾ ਗਾ। ਅੱਗੇ ਨੰਬਰ 2 ਤੇ ਆ ਗਿਆ, mission samrath ਦੀ ਅਭਿਆਸ ਪੁਸਤਕ ਵਿੱਚੋਂ ਪੰਨਾ ਨੰਬਰ 5 ਤੋਂ 7 ਦੇ ਚਿੱਤਰ ਨੂੰ ਧਿਆਨ ਨਾਲ ਦੇਖੋ ਅਤੇ ਚਿੱਤਰ ਵਿੱਚ ਮੌਜੂਦਾ ਚੀਜ਼ਾਂ ਦੀ ਇੱਕ ਸੂਚੀ ਬਣਾਉਣੀ ਆ। ਤਾਂ ਜੋ ਤੁਹਾਡੀ ਅਭਿਆਸ ਪੁਸਤਕ ਆ mission samrath ਦੀ, ਉਸ ਵਿੱਚ ਪੰਨਾ ਨੰਬਰ 5 ਤੋਂ 7 ਦੇ ਜੋ ਚਿੱਤਰ ਨੇਗੇ, ਉਹਨਾਂ ਨੂੰ ਤੁਸੀਂ ਧਿਆਨ ਨਾਲ ਦੇਖਣਾ ਤੇ ਚਿੱਤਰ ਵਿੱਚ ਜਿਹੜੀਆਂ ਮੌਜੂਦਾ ਚੀਜ਼ਾਂ ਨੇ ਉਹਨਾਂ ਦੀ ਇੱਕ ਸੂਚੀ ਬਣਾਉਣੀ ਹੈਗੀ, ਆਪਣੀ ਨੋਟਬੁੱਕ ਦੇ ਉੱਪਰ ਨੋਟ ਕਰਨਾ। ਅੱਗੇ ਨੰਬਰ 3 ਤੇ ਆ ਗਿਆ, mission samrath ਦੀ ਅਭਿਆਸ ਪੁਸਤਕ ਵਿੱਚੋਂ ਅਭਿਆਸ ਸ਼ੀਟਾਂ ਨੰਬਰ 9, 11, 13 ਅਤੇ 15 ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ ਤੁਸੀਂ। ਅੱਗੇ ਨੰਬਰ 4 ਤੇ ਆ ਗਿਆ, ਹੇਠ ਦਿੱਤੇ ਲਿੰਕਾਂ ਤੇ ਕਲਿੱਕ ਕਰਕੇ ਇਹਨਾਂ ਗਤੀਵਿਧੀਆਂ ਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਕਰੋ। ਤਾਂ ਜੋ ਤੁਹਾਡੇ ਇਹ ਲਿੰਕ ਦਿੱਤੇ ਗਏ ਨੇ, ਇਹਨਾਂ ਤੇ ਤੁਸੀਂ ਕਲਿੱਕ ਕਰਨਾ ਤੇ ਜੋ ਐਕਟੀਵਿਟੀਜ਼ ਨੇ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਜੋ ਕਿ ਇਹਨਾਂ ਨੂੰ ਤੁਸੀਂ ਕਰਨਾ ਹੈ, ਜਿਵੇਂ ਸ਼ਬਦ ਚੱਕਰ ਹੈ, ਇੱਕ ਤੋਂ ਅਨੇਕ। ਅੱਗੇ ਹੈਗਾ ਜੀ ਨੰਬਰ 5 ਤੇ ਆ ਗਿਆ, ਆਪਣੇ ਮਾਤਾ ਜੀ ਨਾਲ ਵੱਲੋਂ ਸਵੇਰ ਤੋਂ ਸ਼ਾਮ ਤੱਕ ਕੀਤੇ ਕੰਮਾਂ ਦੀ ਸੂਚੀ ਬਣਾਓ। ਜਾਂ ਤੁਸੀਂ ਮਤਲਬ ਕਿ ਜੋ ਆਪਣੇ ਮਾਤਾ ਦੇ ਨਾਲ ਹੈਲਪ ਕੀਤੀ ਆ ਸਵੇਰ ਤੋਂ ਸ਼ਾਮ ਤੱਕ ਪੂਰੇ ਦਿਨ ਵਿੱਚ, ਤਾਂ ਉਸ ਕੰਮਾਂ ਦੀ ਤੁਸੀਂ ਕੀ ਇੱਕ ਸੂਚੀ ਤਿਆਰ ਕਰਨੀ ਆ।
ਅੱਗੇ ਆ ਗਿਆ ਜੀ ਤੁਹਾਡਾ ਪ੍ਰੋਜੈਕਟ ਵਰਕ, ਸੋਚ ਸੋਚ ਸੂਚੀ। ਨੰਬਰ 6 ਤੇ ਆ, ਆਪਣੀ ਮਨਪਸੰਦ ਸਬਜ਼ੀ ਤਿਆਰ ਕਰਨ ਲਈ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੋਵੇਗੀ, ਤਿਆਰ ਕਰਨ ਦੀ ਵਿਧੀ ਬਾਰੇ ਵੀ ਲਿਖੋ। ਤਾਂ ਅਗਰ ਤੁਹਾਨੂੰ ਕੋਈ ਵੀ ਸਬਜ਼ੀ ਪਸੰਦ ਹੈਗੀ ਤਾਂ ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਦੇ ਵਿੱਚ ਐਡ ਕਰਨਾ ਚਾਹੁੰਦੇ ਹੋਗੇ, ਉਹ ਤੁਸੀਂ ਕੀ ਆ ਤੇ ਉਸ ਨੂੰ ਕਿਹੜੀ ਵਿਧੀ ਨਾਲ ਤੁਸੀਂ ਬਣਾਉਣਾ, ਉਸ ਬਾਰੇ ਤੁਸੀਂ ਕੀ ਆਪਣੀ ਨੋਟਬੁੱਕ ਦੇ ਵਿੱਚ ਨੋਟ ਕਰਨਾ ਗਾ। ਤੇ ਇਸ ਦੇ ਨਾਲ ਹੀ ਤੁਸੀਂ ਆਪਣੀ ਮਨਪਸੰਦ ਸਬਜ਼ੀਆਂ ਦੇ ਨਾਂ ਲਿਖਣੇ ਹੈਗੇ ਤੇ ਲੋੜੀਂਦੀਆਂ ਚੀਜ਼ਾਂ ਜੋ ਕਿ ਤੁਹਾਨੂੰ ਸਬਜ਼ੀ ਬਣਾਉਣ ਦੇ ਲਈ ਚਾਹੀਦੀਆਂ ਹਨ, ਉਹਨਾਂ ਦੇ ਨਾਮ ਲਿਖਣੇ ਆ ਤੇ ਤੁਹਾਡੀ ਜੋ ਤਿਆਰ ਕਰਨ ਦੀ ਵਿਧੀ ਹੈਗੀ ਕਿ ਤੁਸੀਂ ਸਬਜ਼ੀ ਨੂੰ ਕਿਸ ਤਰੀਕੇ ਨਾਲ ਬਣਾ ਰਹੇ ਹੋਗੇ, ਉਸ ਨੂੰ ਕੀ ਆ ਤੁਸੀਂ ਨੋਟ ਕਰਨਾ ਗਾ। ਅੱਗੇ ਆਓ ਦੇਖਦੇ ਆਂਗੇ, ਅੱਖਰ ਤੋਂ ਸ਼ਬਦ ਬਣਾਉਣੇ ਹੈਗੇ। ਜਿਵੇਂ ਕਿ ਆਪਾਂ ਨੂੰ ਅੱਖਰ ਦਿੱਤੇ ਹੋਣੇ ਰਾਰਾ, ਪੱਪਾ, ਬੱਬਾ, ਇਹਨਾਂ ਨੂੰ ਕੀ ਆਪਾਂ ਸ਼ਬਦਾਂ ਦਾ ਰੂਪ ਦੇਣਾ ਗਾ। ਇਸ ਦੇ ਨਾਲ ਹੀ ਚੱਲਦੇ ਹਾਂ ਅੱਗੇ, ਜੋ ਕਿ ਸੂਚੀ ਬਣਾਓ। ਜਿਵੇਂ ਕਿ ਆਪਾਂ ਪਹਿਲਾਂ ਵੀ ਕਰਕੇ ਆਏ ਹੈਗੇ, ਜਿਵੇਂ ਕਿ ਖਾਣ ਪੀਣ ਦੀਆਂ ਚੀਜ਼ਾਂ ਦੀ ਸੂਚੀ ਬਣਾਉਣੀ ਹੈ, ਪਹਿਨਣ ਦੀਆਂ ਚੀਜ਼ਾਂ ਦੀ ਸੂਚੀ ਬਣਾਉਣੀ ਹੈ, ਪੜ੍ਹਾਈ ਨਾਲ ਸੰਬੰਧਿਤ ਚੀਜ਼ਾਂ ਜੋ ਵੀ ਹੁੰਦੀਆਂ ਨੇ ਉਹਨਾਂ ਦੀ ਸੂਚੀ ਬਣਾਉਣੀ ਹੈ ਤੇ ਜੋ ਕਿ ਘੁੰਮਣ ਫਿਰਨ ਦੀਆਂ ਥਾਵਾਂ ਹੁੰਦੀਆਂ ਹਨ ਉਹਨਾਂ ਦੀ ਇੱਕ ਸੂਚੀ ਤਿਆਰ ਕਰਨੀ ਹੈ ਤੁਸੀਂ। ਤਾਂ ਇਸ ਦੇ ਨਾਲ ਹੀ ਅੱਗੇ ਵਧਦੇ ਆਂਗੇ, ਜੋ ਕਿ ਹੈ ਜੋੜੀ ਬਣਾਉਣੀ। ਜਿਵੇਂ ਕਿ ਆਪਾਂ ਨੂੰ ਐਗਜ਼ਾਮਪਲ ਦਿੱਤੀ ਗਈ ਹੈ ਜਿੰਦਰਾ ਚਾਬੀ, ਤਾਂ ਇਸ ਤਰ੍ਹਾਂ ਕੀ ਇਹਨਾਂ ਦੀ ਵੀ ਸਾਰਿਆਂ ਦੀ ਜੋੜੀ ਬਣਾਉਣੀ ਹੈਗੀ। ਤਾਂ ਅੱਗੇ ਚੱਲਦੇ ਆਂਗੇ, ਖਾਨਿਆਂ ਦੀ ਖੇਡ, ਸ਼ਬਦ ਬਣਾਉਣੇ ਜੀ। ਜਿਵੇਂ ਕਿ ਹੇਠ ਦਿੱਤੇ ਖਾਨਿਆਂ ਵਿੱਚੋਂ ਕੋਈ 10 ਸਾਰਥਕ ਸ਼ਬਦ ਲੱਭ ਕੇ ਕਾਪੀ ਤੇ ਲਿਖੋ। ਤਾਂ ਇਹਨਾਂ ਜੋ ਕਿ ਬਾਕਸ ਵਿੱਚੋਂ ਆਪਾਂ ਕੋਈ ਵੀ 10 ਸਾਰਥਕ ਸ਼ਬਦ ਲੱਭ ਕੇ ਆਪਣੀ ਨੋਟਬੁੱਕ ਦੇ ਉੱਪਰ ਨੋਟ ਕਰਨੇ ਨੇ। ਅੱਗੇ ਦੇਖਦੇ ਆਂਗੇ, ਆਓ ਲਿਖੀਏ। ਹੇਠਾਂ ਦਿੱਤੇ ਸ਼ਬਦ ਸਮੂਹਾਂ ਵਿੱਚੋਂ ਜੋ ਸ਼ਬਦ ਸਮੂਹ ਤੋਂ ਵੱਖਰਾ ਹੋਵੇ ਉਸ ਤੇ ਗੋਲਾ ਲਗਾਓ ਅਤੇ ਦੋ ਨਵੇਂ ਸ਼ਬਦ ਲਿਖੋ। ਤਾਂ ਜੋ ਇਹ ਆਪਾਂ ਨੂੰ ਸ਼ਬਦ ਦਿੱਤੇ ਗਏ ਹਨ, ਇਹਨਾਂ ਨੂੰ ਕੀ ਆਪਾਂ ਵੱਖਰਾ ਕੀ ਆ ਇੱਕ ਸ਼ਬਦ ਲੱਭਣਾ ਗਾ, ਉਸ ਨੂੰ ਕੀ ਆ ਸਰਕਲ ਕਰਨਾ ਗਾ। ਅੱਗੇ ਦੇਖਦੇ ਹਾਂ, ਆਓ ਲੱਭੀਏ। ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚੋਂ ਜਿਵੇਂ ਨੰਬਰ 1 ਤੇ ਉੜਦੇ ਫੁੱਲ ਕਹਾਣੀ ਵਿੱਚੋਂ ਬੱਬਾ ਧੁਨੀ ਨਾਲ ਸ਼ੁਰੂ ਹੋਣ ਵਾਲੇ ਸ਼ਬਦਾਂ ਦੀ ਸੂਚੀ ਤਿਆਰ ਕਰੋ। ਤਾਂ ਜੋ ਤੁਹਾਡੀ ਉੜਦੇ ਫੁੱਲ ਕਹਾਣੀ ਹੈਗੀ, ਮਿਸ਼ਨ ਸਮਰੱਥ ਦੀ ਜੋ ਤੁਹਾਡੀ ਪਾਠ ਪੁਸਤਕ ਹੈਗੀ, ਤਾਂ ਉਸ ਵਿੱਚ ਕੀ ਹੈ ਬੱਬਾ ਧੁਨੀ ਨਾਲ ਸ਼ੁਰੂ ਹੋਣ ਵਾਲੇ ਸ਼ਬਦਾਂ ਦੀ ਇੱਕ ਸੂਚੀ ਤਿਆਰ ਕਰਨੀ ਹੈ ਤੁਸੀਂ। ਅੱਗੇ ਨੰਬਰ 2 ਤੇ ਆ ਗਿਆ, ਧਰਤੀ ਦਾ ਜਨਮ ਦਿਨ ਕਹਾਣੀ ਵਿੱਚੋਂ ਉਹਨਾਂ ਸ਼ਬਦਾਂ ਦੀ ਸੂਚੀ ਤਿਆਰ ਕਰੋ ਜਿਨ੍ਹਾਂ ਵਿੱਚ ਲੱਲਾ ਦੂਜੀ ਧੁਨੀ ਹੋਵੇ। ਤਾਂ ਜੋ ਧਰਤੀ ਦਾ ਜਨਮ ਦਿਨ ਕਹਾਣੀ ਆ, ਉਸ ਵਿੱਚੋਂ ਇੱਕ ਆਪਾਂ ਲੱਲੇ, ਤਾਂ ਮਤਲਬ ਕਿ ਲੱਲੇ ਦੀ ਜੋ ਜਗ੍ਹਾ ਦੂਜੀ ਧੁਨੀ ਹੋਵੇ, ਤਾਂ ਉਸ ਨੂੰ ਕੀ ਆਪਾਂ ਇੱਕ ਸੂਚੀ ਤਿਆਰ ਕਰਨੀ। ਅੱਗੇ ਨੰਬਰ 3 ਤੇ ਆ ਗਿਆ, ਬੱਦਲ ਦੀ ਕੁਤਕੁਤਾਰੀ ਕਹਾਣੀ ਵਿੱਚੋਂ ਉਹਨਾਂ ਸ਼ਬਦਾਂ ਦੀ ਸੂਚੀ ਤਿਆਰ ਕਰੋ ਜਿਨ੍ਹਾਂ ਵਿੱਚ ਰਾਰਾ ਦੂਜੀ ਧੁਨੀ ਹੋਵੇ। ਅੱਗੇ ਨੰਬਰ 4 ਤੇ ਪੰਜੇ ਦੇ ਨਿਸ਼ਾਨ ਕਹਾਣੀ ਵਿੱਚੋਂ ਉਹਨਾਂ ਸ਼ਬਦਾਂ ਦੀ ਸੂਚੀ ਤਿਆਰ ਕਰੋ ਜਿਨ੍ਹਾਂ ਵਿੱਚ ਐੜਾ ਤੀਜੀ ਧੁਨੀ ਤੇ ਹੋਵੇ। ਤਾਂ ਇਸ ਦੇ ਨਾਲ ਹੀ ਅੱਗੇ ਵਧਦੇ ਹਾਂ, ਜੋ ਕਿ ਹੈ ਚਿੱਤਰ ਵਾਚਨ, ਜੋ ਕਿ ਆਪਾਂ ਨੂੰ ਚਿੱਤਰ ਦਿੱਤੇ ਗਏ ਹਨ। ਇਹਨਾਂ ਨੂੰ ਆਪਾਂ ਕੀ ਆ ਧਿਆਨ ਨਾਲ ਦੇਖਣਾ ਗਾ ਤੇ ਇਹਨਾਂ ਦੀ ਜੋ ਕਹਾਣੀ ਬਣਦੀ ਹੈਗੀ ਉਸ ਤੇ ਕੀ ਆ 5 ਸਤਰਾਂ ਲਿਖਣੀਆਂ ਨੇ ਜੋ ਆਪਾਂ ਨੂੰ ਚਿੱਤਰ ਦਿੱਤਾ ਗਿਆ ਏ। ਇਸ ਦੇ ਨਾਲ ਹੀ ਛੁੱਟੀਆਂ ਦਾ ਕੰਮ ਆ, ਜੋ ਮਿਸ਼ਨ ਸਮਰੱਥ ਦੇ ਅਕੋਰਡਿੰਗ ਤੁਹਾਡੀਆਂ ਵਰਕਸ਼ੀਟਸ ਨੇ। ਨੰਬਰ 1 ਤੇ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚੋਂ ਪੰਨਾ ਨੰਬਰ 16 ਤੋਂ 45 ਤੱਕ ਕਹਾਣੀਆਂ, ਕੁੱਲ 15 ਕਹਾਣੀਆਂ ਨੂੰ ਪੜ੍ਹੋ ਅਤੇ ਅਭਿਆਸ ਸ਼ੀਟਾਂ ਹੱਲ ਕਰਨ ਦੀ ਕੋਸ਼ਿਸ਼ ਕਰੋ। ਤਾਂ ਜੋ 16 ਤੋਂ 45 ਤੱਕ ਜੋ ਪੇਜ ਨੰਬਰ ਨੇ ਤੁਹਾਡੇ ਕਹਾਣੀਆਂ ਦੇ, ਉਸ ਵਿੱਚ ਕੁੱਲ 15 ਕਹਾਣੀਆਂ ਨੇ ਤੇ ਉਹਨਾਂ ਨੂੰ ਤੁਸੀਂ ਪੜ੍ਹਨਾ ਗੇ ਤੇ ਜੋ ਉਸਦੀ ਅਭਿਆਸ ਸ਼ੀਟਾਂ ਨੇ ਉਸ ਨੂੰ ਕੀ ਆ ਹੱਲ ਕਰਨ ਦੀ ਕੋਸ਼ਿਸ਼ ਕਰਨੀ ਆ। ਅੱਗੇ ਦਿਨ ਪਹਿਲਾ, ਕਹਾਣੀ ਦੇ ਚਿੱਤਰ ਨੂੰ ਧਿਆਨ ਨਾਲ ਦੇਖੋ ਅਤੇ ਸੋਚੋ ਕਹਾਣੀ ਵਿੱਚ ਕੀ ਹੋਵੇਗਾ, ਫਿਰ ਕਹਾਣੀ ਨੂੰ ਧਿਆਨ ਨਾਲ ਪੜ੍ਹੋ। ਅੱਗੇ ਨੰਬਰ 3 ਤੇ ਆ ਗਿਆ ਜੀ, ਦਿਨ ਦੂਜਾ, ਕਹਾਣੀ ਦੀ ਅਭਿਆਸ ਸ਼ੀਟ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਅੱਗੇ ਨੰਬਰ 4 ਤੇ ਹੇਠਾਂ ਦਿੱਤੇ ਲਿੰਕਾਂ ਤੇ ਕਲਿੱਕ ਕਰਕੇ ਇਹਨਾਂ ਗਤੀਵਿਧੀਆਂ ਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਕਰੋ। ਤਾਂ ਇਹ ਕੀ ਲਿੰਕ ਦਿੱਤਾ ਗਿਆ ਤੁਹਾਨੂੰ ਮੈਂ ਦੇਖਿਆ, ਇਸ ਦੇ ਉੱਪਰ ਤੁਸੀਂ ਕੀ ਕਲਿੱਕ ਕਰਨਾ ਤੇ ਜੋ ਇਸ ਦਾ ਜੋ ਐਕਟੀਵਿਟੀ ਹੈ ਉਸ ਨੂੰ ਕੀ ਹੈ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਕਰਨਾ ਗਾ। ਅੱਗੇ ਨੰਬਰ 5 ਤੇ ਆਪਣੇ ਪਿਤਾ ਜੀ ਦੇ ਬਾਰੇ 10 ਸਤਰਾਂ ਲਿਖਣੀਆਂ ਤੁਸੀਂ। ਆਪਣੇ ਫਾਦਰ ਦੇ ਸੁਭਾਅ ਬਾਰੇ, ਉਹਨਾਂ ਦੇ ਕੰਮ ਬਾਰੇ ਤੁਸੀਂ ਕੀ ਆ 10 ਸਤਰਾਂ ਲਿਖਣੀਆਂ। ਅੱਗੇ ਕੀ ਆ, ਪ੍ਰੋਜੈਕਟ ਵਰਕ, ਸੋਚ ਸੋਚ ਸੂਚੀ। ਅੱਗੇ ਤੁਹਾਡਾ ਪ੍ਰੋਜੈਕਟ ਵਰਕ ਆ ਜੀ ਨੰਬਰ 6 ਤੇ ਗਰਮੀ ਤੋਂ ਬਚਾਅ ਲਈ ਸਾਵਧਾਨੀਆਂ ਵਰਤਣ ਦਾ ਸੰਦੇਸ਼ ਦਿੰਦਾ ਇੱਕ ਚਾਰਟ ਤਿਆਰ ਕਰੋ। ਤੁਹਾਨੂੰ ਇਹ ਚਾਰਟ ਤਿਆਰ ਕਰਨ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੋਵੇਗੀ? ਚਾਰਟ ਤਿਆਰ ਕਰਨ ਦੀ ਵਿਧੀ ਬਾਰੇ ਵੀ ਲਿਖੋ। ਤਾਂ ਗਰਮੀ ਤੋਂ ਬਚਾਅ ਲਈ ਵਰਤੀਆਂ ਜਾਣ ਵਾਲੀਆਂ ਸਾਵਧਾਨੀਆਂ ਕਿ ਜਿਵੇਂ ਕਿ ਆਪਾਂ ਗਰਮੀ ਤੋਂ ਬਚਣ ਲਈ ਕੀ ਆ ਕਾਟਨ ਦੇ ਕੱਪੜੇ ਪਾਈਏ ਅਤੇ ਆਪਾਂ ਧੁੱਪੇ ਨਾ ਜਾਈਏ, ਠੰਡਾ ਪਾਣੀ ਮਤਲਬ ਕਿ ਵਰਤੀਏ, ਘੜੇ ਵਗੈਰਾ ਦਾ ਜ਼ਿਆਦਾ ਠੰਡਾ ਨਾ ਵਰਤੀਏ। ਇਸ ਤਰ੍ਹਾਂ ਦੀ ਮਤਲਬ ਕਿ ਆਪਾਂ ਜੋ ਸਾਵਧਾਨੀਆਂ ਵਰਤ ਸਕਦੇ ਹੈਗੇ ਗਰਮੀ ਤੋਂ ਬਚਣ ਲਈ। ਅਤੇ ਲੋੜੀਂਦੀਆਂ ਚੀਜ਼ਾਂ ਕਿਹੜੀਆਂ ਹੋ ਸਕਦੀਆਂ ਨੇ, ਜਿਵੇਂ ਆਪਾਂ ਕੀ ਆ ਪਾਣੀ ਦੀ ਬੋਟਲ ਨਾਲ ਰੱਖਣੀ ਹੈਗੀ ਅਤੇ ਕੁਛ ਮਤਲਬ ਠੰਡੀਆਂ ਚੀਜ਼ਾਂ ਖਾਣ ਪੀਣ ਲਈ, ਅਜਿਹਾ ਆਪਾਂ ਕੀ ਮਤਲਬ ਕਿ ਗਰਮੀ ਤੋਂ ਬਚਣ ਲਈ ਕਰ ਸਕਦੇ ਹੈਗੇ। ਅਤੇ ਜਿਵੇਂ ਕਿ ਕਾਟਨ ਦਾ ਕੱਪੜਾ ਰੱਖ ਸਕਦੇ ਹੈਗੇ ਆਪਾਂ ਨੂੰ ਕਵਰ, ਆਪਣੇ ਆਪ ਨੂੰ ਕਵਰ ਕਰਨ ਲਈ। ਅੱਗੇ ਕੀ ਆ, ਜੋ ਤੁਹਾਡਾ ਚਾਰਟ ਹੈਗਾ ਤਿਆਰ ਕਰਨ ਦੀ ਵਿਧੀ ਹੈਗੀ ਉਸ ਨੂੰ ਕੀ ਆ ਤੁਸੀਂ ਲਿਖਣਾ ਗਾ।
ਉਹਦੇ ਬਾਰੇ। ਇਹ ਤੁਹਾਡਾ ਪ੍ਰੋਜੈਕਟ ਵਰਕ ਆ ਜੀ। ਅੱਗੇ ਕੀ ਆ? ਹਾਹਾ ਪੱਪਾ ਬੱਬਾ। ਇਹਦਾ ਕੀ ਆ? ਤੁਸੀਂ ਜੋ ਤੁਹਾਨੂੰ ਅੱਖਰ ਦਿੱਤੇ ਗਏ ਨੇ, ਇਹਨਾਂ ਦੇ ਸ਼ਬਦ ਬਣਾਉਣੇ ਨੇ, ਆਪਾਂ ਪਹਿਲਾਂ ਵੀ ਪੜ੍ਹ ਕੇ ਆ ਚੁੱਕੇ ਹਾਂ। ਅੱਗੇ ਕੀ ਹੈ? ਸੂਚੀ ਬਣਾਓ। ਖਾਣ ਪੀਣ ਦੀਆਂ ਚੀਜ਼ਾਂ ਦੀ ਸੂਚੀ ਬਣਾਉਣੀ ਹੈ ਤੇ ਪਹਿਨਣ ਦੀਆਂ ਚੀਜ਼ਾਂ ਦੀ ਸੂਚੀ ਬਣਾਉਣੀ ਹੈ। ਅੱਗੇ ਪੜ੍ਹਾਈ ਨਾਲ ਸੰਬੰਧਿਤ ਚੀਜ਼ਾਂ ਦੀ ਸੂਚੀ ਬਣਾਉਣੀ ਹੈਗੀ। ਅੱਗੇ ਘੁੰਮਣ ਫਿਰਨ ਦੀਆਂ ਥਾਵਾਂ ਦੀ ਸੂਚੀ ਬਣਾਉਣੀ ਆ। ਤਾਂ ਇਹ ਤੁਹਾਡਾ ਹੋਮਵਰਕ ਹੈ ਜੀ। ਅੱਗੇ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚੋਂ ਨੰਬਰ 1 ਤੇ ਬਾਬਾ ਬੋਹੜ ਕਹਾਣੀ ਅਨੁਸਾਰ ਰੁੱਖ ਦਾ ਚਿੱਤਰ ਬਣਾ ਕੇ ਰੁੱਖਾਂ ਬਾਰੇ ਕੁਝ ਗੱਲਾਂ ਲਿਖੋ। ਅੱਗੇ ਨੰਬਰ 2 ਤੇ ਸੁਪਨਿਆਂ ਦੀ ਉਡਾਨ ਕਹਾਣੀ ਅਨੁਸਾਰ ਛੁੱਟੀਆਂ ਹੋਣ ਤੇ ਤੁਸੀਂ ਕੀ ਕੀ ਕਰਦੇ ਹੋ, ਇਸ ਦੇ ਬਾਰੇ 2-3 ਸਤਰਾਂ ਲਿਖਣੀਆਂ ਗਾ ਤੁਸੀਂ। ਅੱਗੇ ਨੰਬਰ 3 ਤੇ ਪਤੰਗ ਕਹਾਣੀ ਅਨੁਸਾਰ ਪਤੰਗ ਦੀ ਤਸਵੀਰ ਬਣਾ ਕੇ ਰੰਗ ਭਰੋ ਅਤੇ ਪਤੰਗ ਬਾਰੇ 4-5 ਸਤਰਾਂ ਲਿਖੋ। ਅੱਗੇ ਨੰਬਰ 4 ਤੇ ਆ ਗਿਆ ਵਿਹੜੇ ਦਾ ਬੂਟਾ, ਤੁਹਾਨੂੰ ਘਰ ਸਕੂਲ ਵਿੱਚ ਕਿਹੜਾ ਬੂਟਾ ਲਗਾਉਣਾ ਚਾਹੀਦਾ ਹੈ। ਅੱਗੇ ਹੈ ਜੀ, ਚਿੱਤਰ ਨੂੰ ਧਿਆਨ ਨਾਲ ਦੇਖੋ, ਵਾਚਨ ਚਿੱਤਰ ਹੈਗਾ ਤੇ 5 ਸਤਰਾਂ ਲਿਖਣੀਆਂ। ਇਹ ਤੁਹਾਨੂੰ ਜੋ ਚਿੱਤਰ ਦਿੱਤਾ ਗਿਆ ਹੈ, ਇਸ ਵਿੱਚੋਂ ਤੁਸੀਂ ਸੋਚ ਕੇ ਜੋ ਕਿ 5 ਸਤਰਾਂ, 5 ਲਾਈਨਾਂ ਲਿਖਣੀਆਂ ਗਾ। ਅੱਗੇ ਕੀ ਆ? ਤੁਹਾਡੇ ਛੁੱਟੀਆਂ ਦਾ ਕੰਮ ਜੋ ਮਿਸ਼ਨ ਸਮਰੱਥ ਦੀਆਂ ਵਰਕਸ਼ੀਟਸ ਨੇ, ਜਿਵੇਂ ਕਿ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚੋਂ ਪੰਨਾ ਨੰਬਰ 46 ਤੋਂ 78 ਤੱਕ ਕਹਾਣੀਆਂ, ਕੁੱਲ 15 ਕਹਾਣੀਆਂ ਹਨ, ਨੂੰ ਪੜ੍ਹੋ ਅਤੇ ਅਭਿਆਸ ਸ਼ੀਟਾਂ ਹੱਲ ਕਰਨ ਦੀ ਕੋਸ਼ਿਸ਼ ਕਰੋ। ਨੰਬਰ 2, ਦਿਨ ਪਹਿਲਾਂ ਕਹਾਣੀ ਦੇ ਚਿੱਤਰ ਨੂੰ ਧਿਆਨ ਨਾਲ ਦੇਖੋ ਅਤੇ ਸੋਚੋ ਕਹਾਣੀ ਵਿੱਚ ਕੀ ਹੋਵੇਗਾ, ਫਿਰ ਕਹਾਣੀ ਨੂੰ ਧਿਆਨ ਨਾਲ ਪੜ੍ਹੋ। ਅੱਗੇ ਨੰਬਰ 3 ਤੇ ਦਿਨ ਦੂਜਾ ਕਹਾਣੀ ਦੀ ਅਭਿਆਸ ਸ਼ੀਟ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਨੰਬਰ 4, ਹੇਠਾਂ ਦਿੱਤੇ ਲਿੰਕਾਂ ਤੇ ਕਲਿੱਕ ਕਰਕੇ ਇਹਨਾਂ ਗਤੀਵਿਧੀਆਂ ਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਕਰੋ, ਜੋ ਕਿ ਇਹ ਤੁਹਾਨੂੰ ਲਿੰਕ ਦਿੱਤਾ ਗਿਆ ਹੈ, ਭਾਸ਼ਾ ਵਾਹ ਵਾਹ ਵਾਕ, ਤਾਂ ਇਸ ਤੇ ਤੁਸੀਂ ਲਿੰਕ ਤੇ ਕਲਿੱਕ ਕਰਨਾ ਹੈ। ਅੱਗੇ ਨੰਬਰ 5 ਤੇ ਆਪਣੇ ਪਿਤਾ ਜੀ ਬਾਰੇ 10 ਸਤਰਾਂ ਲਿਖਣੀਆਂ ਗਾ। ਅੱਗੇ ਆ ਪ੍ਰੋਜੈਕਟ ਵਰਕ, ਧਰਤੀ ਨੂੰ ਗਰਮ ਹੋਣ ਤੋਂ ਬਚਾਉਣ ਦਾ ਸੰਦੇਸ਼ ਦਿੰਦਾ ਇੱਕ ਚਾਰਟ ਤਿਆਰ ਕਰਨਾ ਗਾ। ਤੁਹਾਨੂੰ ਇਹ ਚਾਰਟ ਤਿਆਰ ਕਰਨ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੋਵੇਗੀ, ਚਾਰਟ ਤਿਆਰ ਕਰਨ ਦੀ ਵਿਧੀ ਬਾਰੇ ਵੀ ਲਿਖਣਾ। ਤਾਂ ਜੋ ਇੱਥੇ ਕੀ ਹੈ, ਤੁਸੀਂ ਧਰਤੀ ਨੂੰ ਗਰਮ ਹੋਣ ਤੋਂ ਬਚਾਉਣ ਲਈ ਅਸੀਂ ਕਿਵੇਂ ਸਹਿਯੋਗ ਕਰ ਸਕਦੇ ਹਾਂ, ਉਸ ਦੇ ਬਾਰੇ ਇੱਕ ਸੂਚੀ ਬਣਾਉਣੀ ਹੈ। ਅੱਗੇ ਲੋੜੀਂਦੀਆਂ ਚੀਜ਼ਾਂ ਕਿਹੜੀਆਂ ਹਨ ਜੋ ਤੁਸੀਂ ਚਾਰਟ ਬਣਾਇਆ ਗਾ। ਅੱਗੇ ਇਸ ਨੂੰ ਤਿਆਰ ਕਰਨ ਦੀ ਵਿਧੀ ਕੀ ਹੈਗੀ। ਤਾਂ ਇਹ ਤੁਹਾਡਾ ਕੀ ਹੈ? ਪ੍ਰੋਜੈਕਟ ਵਰਕ ਹੈ, ਹੋਮਵਰਕ, ਹੌਲੀਡੇ ਹੋਮਵਰਕ। ਅੱਗੇ ਕੀ ਆ? ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਹੇਠਾਂ ਲਿਖੇ ਪ੍ਰਸ਼ਨਾਂ ਦੇ ਸਹੀ ਵਿਕਲਪ ਚੁਣੋ। ਸੋਚ ਸੋਚ ਸੂਚੀ, ਆਪਣੇ ਘਰ ਦੀ ਰਸੋਈ ਦੀਆਂ ਮਨਪਸੰਦ ਚੀਜ਼ਾਂ ਦੀ ਸੂਚੀ ਬਣਾਓ।
ਤਾਂ ਤੁਸੀਂ ਕੀ ਹੈ, ਦਿੱਤਾ ਜੋ ਪੈਰਾ ਗਾ ਇਸ ਨੂੰ ਪੜ੍ਹਨਾ ਗਾ ਤੇ ਇਸ ਨੂੰ ਕੀ ਆ, ਜੋ ਤੁਹਾਡੇ ਕੁਐਸਚਨ ਦਿੱਤੇ ਗਏ ਹਨ, ਇਹਨਾਂ ਨੂੰ ਕੀ ਆ ਤੁਸੀਂ ਕਰੈਕਟ ਆਨਸਰ ਚੂਜ਼ ਕਰਨਾ ਗਾ ਤੇ ਆਪਣੀ ਜੋ ਰਸੋਈ ਘਰ ਦੀ ਆ, ਉਸ ਦੇ ਵਿੱਚ ਮਨਪਸੰਦ ਚੀਜ਼ਾਂ ਦੀ ਇੱਕ ਸੂਚੀ ਤਿਆਰ ਕਰਨੀ ਆ। ਇਸ ਦੇ ਨਾਲ ਹੀ ਨੈਕਸਟ, ਤਾਂ ਇਹ ਪੈਰਾ ਤੁਸੀਂ ਕੀ ਆ ਪੜ੍ਹਨਾ ਗਾ ਤੇ ਇਸ ਦੇ ਜੋ ਕੀ ਆ ਪ੍ਰਸ਼ਨ ਉੱਤਰ ਨੇ, ਉਹ ਤੁਸੀਂ ਮਤਲਬ ਕਿ ਕਰੈਕਟ ਆਨਸਰ ਚੂਜ਼ ਕਰਨੇ ਇਹਦੇ ਵਿੱਚੋਂ ਤੇ ਤੁਹਾਡੇ ਜੋ ਰਸੋਈ ਘਰ ਵਿੱਚ ਆ, ਉਸ ਦੀ ਮਨਪਸੰਦ ਆਪਣੀਆਂ ਚੀਜ਼ਾਂ ਦੀ ਜੋ ਕਿ ਸੂਚੀ ਬਣਾਉਣੀ ਆ। ਇਸ ਦੇ ਨਾਲ ਹੀ ਅੱਗੇ ਹੋਰ ਇੱਕ ਪੈਰਾ ਦਿੱਤਾ ਗਿਆ ਗਾ, ਜਿਸ ਬਾਰੇ ਤੁਸੀਂ ਕੀ ਆ ਇਸ ਨੂੰ ਪਹਿਲਾਂ ਪੜ੍ਹਨਾ ਪੈਰੇ ਨੂੰ, ਫਿਰ ਤੁਹਾਡੇ ਕੀ ਆ ਕਰੈਕਟ ਆਨਸਰ ਦੇਣੇ ਆ ਪ੍ਰਸ਼ਨਾਂ ਦੇ। ਤਾਂ ਗਾਂਧੀ ਜੀ ਤਿੰਨ ਬੰਦਰ ਕੀ ਸੰਦੇਸ਼ ਦਿੰਦੇ ਹਨ, ਉਹਨਾਂ ਬਾਰੇ ਤੁਸੀਂ ਕੀ ਆ ਦੱਸਣਾ ਗਾ। ਅੱਗੇ ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਹੇਠਾਂ ਲਿਖੇ ਪ੍ਰਸ਼ਨਾਂ ਦੇ ਸਹੀ ਵਿਕਲਪ ਚੁਣੋ। ਸੋਚ ਸੋਚ ਸੂਚੀ, ਬਾਬਾ ਬੁੱਢਾ ਜੀ ਬਾਰੇ 4-5 ਸਤਰਾਂ ਲਿਖੋ। ਤਾਂ ਇਹ ਤੁਸੀਂ ਪੈਰਾ ਪੜ੍ਹਨਾ ਗਾ ਤੇ ਇਸ ਦੇ ਜੋ ਪ੍ਰਸ਼ਨ ਪੁੱਛੇ ਗਏ ਹਨ, ਉਸ ਦਾ ਕਰੈਕਟ ਆਨਸਰ ਚੂਜ਼ ਕਰਨੇ ਆ ਤੇ ਬਾਬਾ ਬੁੱਢਾ ਜੀ ਬਾਰੇ 4-5 ਸਤਰਾਂ ਲਿਖਣੀਆਂ ਨੇ। ਤਾਂ ਸਟੂਡੈਂਟਸ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਇਸ ਦੇ ਨਾਲ ਹੀ stay blessed, keep smiling and keep growing.